ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਮੰਡੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿੱਥੇ ਉਹਨਾਂ ਦੀਆਂ ਕਾਫੀ ਪੁਰਾਤਨ ਨਿਸ਼ਾਨੀਆਂ, ਜਿੰਨਾ ਕੁ ਮੈਨੂੰ ਯਾਦ ਹੈ, ਪਹਿਲਾਂ ਜਾਂਦੇ ਹੁੰਦੇ ਸੀਗੇ, ਇੱਕ ਬੰਦੂਕ, ਪਲੰਗ ਅਤੇ ਸਾਜ਼, ਇੱਕ ਵਜਾਉਣ ਵਾਲਾ ਸਾਜ਼, ਇੱਦਾਂ ਦੀਆਂ ਕਾਫੀ ਉਹਨਾਂ ਦੀਆਂ ਪੁਰਾਤਨ ਚੀਜ਼ਾਂ ਹੈ। ਅਤੇ ਮਿਲਾਂਗੇ ਫਿਰ ਅੱਗੇ ਰਸਤੇ 'ਚ। ਬਾਕੀ ਤੁਹਾਨੂੰ ਦੱਸ ਦਈਏ ਇੱਕ ਚੀਜ਼ ਵੀ, ਟ੍ਰਿਪ ਤਾਂ ਮੇਰਾ ਇਕੱਲੇ ਦਾ ਸੀਗਾ ਅਤੇ ਉਹਦੇ ਲਈ ਆਪਾਂ ਆਪਣੀ ਬਾਈਕ ਵੀ ਰੈਡੀ ਕਰ ਲਈ ਸੀ। ਇਹ ਦੇਖੋ, ਪੂਰੀ ਤਿਆਰ ਬਰ ਤਿਆਰ। ਲੇਕਿਨ ਇੱਥੇ ਫਿਰ ਬੱਚਾ ਪਾਰਟੀਆਂ ਦੀਆਂ ਛੁੱਟੀਆਂ ਅਨਾਉਂਸ ਹੋ ਗਈਆਂ। ਦੀਦੀ ਦੇ ਘਰੇ ਆਇਆ ਸੀ ਅਤੇ ਉਹ ਕਹਿੰਦੇ ਅਸੀਂ ਵੀ ਜਾਣਾ। ਫਿਰ ਹੁਣ ਸਾਡੇ ਸਫ਼ਰ ਦਾ ਸਾਥੀ ਰਹੂਗਾ ਇਹ ਆਪਣੀ ਗੱਡੀ। ਮਿਲਾਂਗੇ ਫਿਰ ਅੱਗੇ ਸਫ਼ਰ 'ਚ, ਕਰਾਂਗੇ ਗੱਲਬਾਤ। ਆਓ ਚਲੀਏ। ਇੱਕ ਇਹ ਸਾਡੀ ਬੱਚਾ ਪਾਰਟੀ ਤਿਆਰ ਹੋ ਕੇ ਵੇਟਿੰਗ 'ਚ ਬੈਠੀ ਹੈ ਕਿ ਕਦ ਕਦ ਬਾਕੀ ਸੰਗਤਾਂ ਤਿਆਰ ਹੁੰਦੀਆਂ ਤੇ ਆਪਾਂ ਕੂਚ ਕਰੀਏ, ਹੈ ਨਾ ਵੀ? ਹੈਲੋ ਕਰ ਦੇ।
ਹੈਲੋ।
ਹਾਂਜੀ, ਕੀਰਤਪੁਰ ਸਾਹਿਬ ਨਿਕਲਣ ਤੋਂ ਬਾਅਦ 'ਚ 4-5 ਕਿਲੋਮੀਟਰ ਜਾਣ 'ਤੇ ਇਹ ਸ਼ੁਰੂ ਹੋ ਗਈ ਸੀ ਆਪਣੀ ਹਿਮਾਚਲ ਐਂਟਰੀ, ਜੋ ਐਂਟਰੀ ਗੇਟ ਲੱਗਿਆ ਹੋਇਆ ਸੀ। ਅਤੇ ਅੱਗੇ ਆਉਂਦੀ ਹੈ ਹਿਮਾਚਲ ਦੀ ਐਂਟਰੀ ਫੀਸ, ਜੋ ਕਿ 60 ਰੁਪਏ ਹੈ। ਅਤੇ ਉਸ ਤੋਂ ਬਾਅਦ ਹੁਣ ਆ ਗਈਆਂ ਹੈ ਟਨਲਸ ਦੀ ਸ਼ੁਰੂਆਤ, ਜੋ ਕਿ ਆਪਾਂ ਨੂੰ ਮੰਡੀ ਤੱਕ ਪੰਜ ਟਨਲ ਪੈਂਦੀਆਂ। ਇਹ ਮੇਰਾ ਵੀਡੀਓ ਬਣਾਉਣ ਦਾ ਮੇਨ ਮੋਟਿਵ ਵੀ ਇਹੀ ਸੀਗਾ, ਸ਼ੁਰੂ ਸ਼ੁਰੂ 'ਚ ਸ਼ੋਟ ਲੈਣ ਦਾ, ਕਿ ਤੁਹਾਨੂੰ ਦੱਸ ਸਕੀਏ ਕਿ ਕਿੰਨੀ ਟਨਲ ਔਰ ਇੱਥੇ ਕੀ ਕੀ ਫੀਸ ਹੈ। ਤਿੰਨ ਆਪਾਂ ਨੂੰ ਟੋਟਲ ਮਨਾਲੀ ਤੱਕ, ਮਨਾਲੀ ਤਾਂ ਨਹੀਂ, ਮਨਾਲੀ ਦੇ ਅਗਲੇ ਲਾਸਟ ਵਾਲੇ ਤਾਂ ਦੋ ਬੰਦ ਹੈ, ਉਹ ਜੋ NHAI ਦੇ ਹੈ, ਕਿਉਂਕਿ ਉਹ ਰੋਡ ਟੁੱਟਿਆ ਹੋਣ ਕਰਕੇ ਉਹ ਬੰਦ ਨੇ। ਲੇਕਿਨ ਮੰਡੀ ਤੱਕ ਜਾਂਦਿਆਂ ਨੂੰ ਆਪਾਂ ਨੂੰ ਦੋ ਅਤੇ ਇੱਕ ਉਸ ਤੋਂ ਅੱਗੇ ਮਨੀਕਰਨ ਸਾਹਿਬ ਜਾਂਦਿਆਂ ਨੂੰ ਟੋਲ ਪੈਂਦਾ। ਤਿੰਨ ਟੋਟਲ ਟੋਲ ਹੈ ਜੋ ਇਸ ਟਾਈਮ ਵਰਕਿੰਗ 'ਚ ਹੈ ਅਤੇ ਪੰਜ ਜੋ ਟਨਲਸ ਹੈ ਉਹ ਵਰਕਿੰਗ 'ਚ ਹੈ। ਉਸ ਤੋਂ ਬਾਅਦ 11 ਨੰਬਰ ਔਰ 12 ਨੰਬਰ ਵਰਕਿੰਗ 'ਚ ਹੈ। ਪੰਜ ਜਿਹੜੀਆਂ ਹੋਰ ਟਨਲ ਹੈ, ਉਹਨਾਂ ਦਾ ਕੰਮ ਚੱਲ ਰਿਹਾ। ਅਤੇ ਇਹ ਆਪਾਂ ਜਾ ਰਹੇ ਹਾਂ ਟਨਲ ਦੇ ਵਿੱਚੋਂ ਹੀ, ਜੋ ਕਿ ਚੌਥੀ ਪੰਜਵੇਂ ਨੰਬਰ ਦੀ ਟਨਲ ਹੈ। ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਏਰੀਆ ਹੈ ਜੋ ਟਰੈਫਿਕ ਦਾ ਆਉਂਦਾ ਹੈ, ਉਹ ਸੁੰਦਰ ਨਗਰ ਹੈ ਜੋ ਉਹਦੇ ਬਾਜ਼ਾਰ ਦੇ ਵਿੱਚੋਂ ਵਿੱਚ ਜਾਣਾ ਪੈਂਦਾ ਹੈ। ਉਹ ਆਹ ਹੈ ਵਿਊ, ਇਸ ਦਾ ਵੀ ਕੰਮ ਚੱਲ ਰਿਹਾ। ਇਹਨਾਂ ਵਿਚਕਾਰ ਹੀ ਉਹ ਟਨਲਸ ਪੈਣੀਆਂ ਜਿਨ੍ਹਾਂ ਦਾ ਕੰਮ ਹਾਲੇ ਪੈਂਡਿੰਗ ਹੈ, 4 ਤੋਂ 5 ਟਨਲ। ਫਿਰ ਆਪਾਂ ਨੂੰ ਉੱਧਰ ਜਾਣਾ ਹੋਰ ਵੀ ਥੋੜ੍ਹਾ ਨੇੜੇ ਹੋ ਜਾਏਗਾ। ਅਤੇ ਆਪਾਂ ਨੂੰ ਮੰਡੀ ਤੱਕ ਲੱਗੇ ਸੀ ਕੀਰਤਪੁਰ ਸਾਹਿਬ ਤੋਂ ਪੂਰੇ 2 ਹੀ ਘੰਟੇ ਲਗਭਗ। ਅਤੇ ਆਪਾਂ ਫਿਰ ਪਹੁੰਚ ਰਹੇ ਹਾਂ ਸਿੱਧਾ ਮੰਡੀ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ, ਬਿਲਕੁਲ ਰੋਡ ਦੇ ਨਾਲ ਨਾਲ। ਇਹ ਸੁਸ਼ੋਭਿਤ ਹੈ ਜੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਅਤੇ ਬਾਕੀ ਤੁਹਾਨੂੰ ਇੱਥੇ ਦੱਸਦੇ ਹਾਂ ਕਿ ਪਾਰਕਿੰਗ ਵਗੈਰਾ ਸਭ ਫ੍ਰੀ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼। ਅਤੇ ਬਾਕੀ ਤੁਹਾਨੂੰ ਇਤਿਹਾਸ ਅਤੇ ਜਾਣਕਾਰੀ, ਅੰਦਰੋਂ ਦ੍ਰਿਸ਼, ਉਹ ਤੁਹਾਨੂੰ ਹੁਣ ਨਾਲ ਦੀ ਨਾਲ ਮੈਂ ਦੱਸ ਦਊਂਗਾ। ਆਪਾਂ ਨੂੰ ਪਹੁੰਚਦੇ ਪਹੁੰਚਦੇ 9:30 ਹੋ ਗਏ ਸੀਗੇ।
ਸਾਹਿਬ, ਜਿੱਥੇ ਅਸੀਂ ਪਹੁੰਚ ਗਏ ਹਾਂ। ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਜਿਵੇਂ ਆਪਾਂ ਘਰੋਂ ਲੇਟ ਨਿਕਲੇ ਸੀਗੇ। ਮੇਰੇ ਪਿੱਛੇ ਗੁਰਦੁਆਰਾ ਸਾਹਿਬ, ਕਰੋ ਦਰਸ਼ਨ। ਬਾਕੀ ਤੁਹਾਨੂੰ ਡਿਟੇਲ 'ਚ ਸਵੇਰੇ ਦੱਸਾਂਗੇ। ਅੱਜ ਦੀ ਜੋ ਸਟੇ ਹੈ ਇੱਥੇ ਹੋਊਗੀ। ਦੇਖਦੇ ਹਾਂ ਕਮਰਾ ਵਗੈਰਾ ਔਰ ਦੱਸਾਂਗੇ ਇਹਦੇ ਬਾਰੇ ਵੀ ਤੁਹਾਨੂੰ ਸਵੇਰੇ ਕਿ ਕੀ ਕੋਸਟ ਸੀਗੀ, ਕਿਵੇਂ ਸੀਗਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਪਾਂ ਪਲਾਨ ਮੇਰਾ ਸੀਗਾ ਜਿਹੜਾ ਪਰਸਨਲੀ ਇਕੱਲਾ ਹੀ ਬਾਈਕ 'ਤੇ, ਮੈਂ ਬਿਲਕੁਲ ਜਿਹੜਾ ਘੱਟ ਤੋਂ ਘੱਟ, ਜਿਹਨੂੰ ਕਹਿੰਦੇ ਚੀਪੈਸਟ, ਆਪਾਂ ਨੇ ਉਹ ਇਹ ਟੂਰ ਰੱਖਣਾ ਸੀ, ਠੀਕ ਹੈ। ਬਟ ਜਦੋਂ ਫਿਰ ਫੈਮਿਲੀ ਨਾਲ ਹੋ ਗਈ ਤਾਂ ਥੋੜ੍ਹਾ ਜਿਹਾ ਚੇਂਜ ਹੋ ਗਿਆ। ਲੇਕਿਨ ਅੱਜ ਦੀ ਰਾਤ ਕਰਾਂਗੇ ਇੱਥੇ ਸਟੇ, ਫਿਰ ਸਵੇਰੇ ਘੁਮਾਵਾਂਗੇ ਤੁਹਾਨੂੰ ਸਾਰਾ ਏਰੀਆ, ਦੱਸਾਂਗੇ ਇਤਿਹਾਸ।
ਹਾਂਜੀ, ਇਹ ਹੈ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ ਅਤੇ ਨਾਲ ਹੀ ਤੁਹਾਨੂੰ ਅੱਗੇ ਦਿਖਾਉਂਦਾ ਹਾਂ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ। ਅਤੇ ਪਹਿਲੇ ਨੰਬਰ 'ਤੇ ਹੈ ਜੀ ਇਹ ਮਹਾਰਾਜ ਦਾ ਪਲੰਘ ਅਤੇ ਨਾਲ ਤਲਾਈ, ਜੋ ਕਿ ਤੁਹਾਨੂੰ ਦੂਜੀ ਸਾਈਡ ਦਿਖੂਗੀ ਥੋੜ੍ਹਾ ਰੈੱਡ ਜਿਹੇ ਕਲਰ 'ਚ। ਅਤੇ ਇਹ ਹੈ ਮਹਾਰਾਜ ਦਾ ਰਬਾਬ ਸਾਹਿਬ, ਜੋ ਕਿ ਨਿਸ਼ਾਨੀਆਂ ਇੱਥੇ ਜਦੋਂ ਰਾਜੇ ਦੇ ਨਿਮੰਤਰਣ 'ਤੇ ਆਏ ਸੀ, ਉਹਨਾਂ ਨੂੰ ਨਿਸ਼ਾਨੀ ਵਜੋਂ ਇਹ ਸਮਾਨ ਦੇ ਕੇ ਗਏ ਸੀ ਗੁਰੂ ਮਹਾਰਾਜ। ਇਹ ਹੈ ਜੀ ਗੁਰੂ ਮਹਾਰਾਜ ਦੀ ਬੰਦੂਕ ਅਤੇ ਬੰਦੂਕ ਦੀ ਅੱਗੇ ਕੁੱਪੀ। ਇਹ ਹੈ ਜੀ ਮਹਾਰਾਜ ਦੀਆਂ ਇੱਥੇ ਜੋ ਪਈਆਂ ਹੋਈਆਂ ਨਿਸ਼ਾਨੀਆਂ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ। ਆਪਾਂ ਮੈਂ ਕਿਹਾ ਪਹਿਲੇ ਤੁਹਾਨੂੰ ਅੱਜ ਦੇ ਸਫ਼ਰ ਦੀ ਸ਼ੁਰੂਆਤ ਤੋਂ ਦਿਖਾ ਦਈਏ ਪਹਿਲੇ ਕਿ ਇਸ ਤਰ੍ਹਾਂ ਦਾ ਕੁਛ ਰੂਮ ਸੀਗਾ ਆਪਣਾ ਜੋ ਆਪਾਂ ਰਾਤ ਰਹੇ ਹਾਂ ਇੱਥੇ। ਦੇਖ ਲਓ ਤੁਸੀਂ ਵੀ, ਲੈ ਲਓ ਵਿਊ। ਔਰ ਠੀਕ ਸੀਗਾ, ਕੋਸਟ ਇਹਦੀ 700 ਸੀ ਔਰ ਦੋ ਬਾਥਰੂਮ ਹੈ, ਦੋ ਬੈੱਡਸ ਹੈ, ਬਾਕੀ ਬਲੈਂਕਟ ਵਗੈਰਾ ਸਭ ਕੁਛ ਨਾਲ ਸੀਗਾ। ਔਰ ਐਕਸਟਰਾ ਕਿਸੇ ਨੂੰ ਜ਼ਿਆਦਾ ਠੰਡ ਲੱਗਦੀ ਹੈ, ਰਜਾਈਆਂ ਵੀ ਨਾਲ ਸੀਗੀਆਂ। ਅਤੇ ਆਪਣੇ ਨਾਲ ਫੈਮਿਲੀ ਹੋਣ ਕਰਕੇ ਇਸ ਕਰਕੇ ਆਪਾਂ ਥੋੜ੍ਹਾ 700 ਵਾਲੇ ਨੂੰ ਪ੍ਰੈਫਰ ਕੀਤਾ, ਨਹੀਂ ਤਾਂ ਮੈਂ 300 ਵਾਲੇ 'ਚ ਵੀ ਰਹਿਣੇ ਨੂੰ ਤਿਆਰ ਸੀਗਾ ਜੇ ਮੈਂ ਇਕੱਲਾ ਹੁੰਦਾ। ਜਿਵੇਂ ਕਿ ਆਪਾਂ ਇਹ ਪਹਿਲੇ ਮੋਟਿਵ ਇਹਦਾ ਬਣਾਇਆ ਸੀ ਕਿ ਘੱਟ ਤੋਂ ਘੱਟ ਖਰਚੇ 'ਚ ਆਪਾਂ ਦਰਸ਼ਨ ਮੇਲੇ ਕਰਾਉਣੇ ਆ ਦੋਨਾਂ ਗੁਰਦੁਆਰਾ ਸਾਹਿਬ ਦੇ, ਮੰਡੀ ਔਰ ਮਨੀਕਰਨ। ਆਜੋ, ਪਿੱਛੇ ਆਈਦਾ ਹੁੰਦਾ। ਹਾਂਜੀ, ਤੇ ਮੈਨੂੰ ਇਹ ਸੀਗੀ ਜੀ ਆਪਣੀ ਸਰਾਂ ਕਲਗੀਧਰ ਯਾਤਰੀ ਨਿਵਾਸ, ਜੋ ਕਿ ਬਿਲਕੁਲ ਗੁਰਦੁਆਰਾ ਸਾਹਿਬ ਤੋਂ ਬੈਕ ਸਾਈਡ ਹੈ। ਬਾਕੀ ਜਿਹੜੀ ਤੁਹਾਨੂੰ ਸਿੰਪਲ ਰੂਮਸ ਦੱਸਦਾ ਸੀਗਾ, ਉਹਦੇ ਐਵੇਂ ਸੀ ਗੱਦੇ ਨੀਚੇ ਵਿਛਾਏ ਹੋਏ ਸੀ, ਵਾਸ਼ਰੂਮ ਵਗੈਰਾ ਅਟੈਚ ਨਹੀਂ ਸੀ, ਲੇਕਿਨ ਬਾਕੀ ਆਲਮੋਸਟ ਸਾਰੇ ਮਤਲਬ ਕਮਰੇ ਸਹੀ ਸੀ। ਇਹ ਹੈ ਉਹ, ਬਾਕੀ ਇੱਕ ਇਹ ਹੈ, ਇੱਕ ਉਹ ਸਾਹਮਣੇ, ਇੱਕ ਇਸ ਤੋਂ ਜਿਹੜਾ ਤੁਸੀਂ ਇਹ ਦੇਖ ਰਹੇ ਹੈ ਇਸ ਤੋਂ ਬੈਕ ਸਾਈਡ ਹੈ। ਆਪਣੀ ਸੀਗੀ ਜੀ ਮੇਰੇ ਬੈਕ ਸਾਈਡ ਕਲਗੀਧਰ ਨਿਵਾਸ। ਅਤੇ ਆਪਾਂ ਰੱਖੀਏ ਹੁਣ ਸਮਾਨ ਗੱਡੀ 'ਚ ਅਤੇ ਤੁਹਾਨੂੰ ਦੁਬਾਰਾ ਕਰਾ ਦਾਂਗੇ ਦਰਸ਼ਨ ਜਿਹੜੇ ਰਾਤ ਦਿਖਾਏ ਸੀਗੇ। ਹੋ ਸਕਦਾ ਜੋ ਅੰਦਰ ਮਹਾਰਾਜ ਦਾ ਸਮਾਨ ਪਿਆ, ਨਿਸ਼ਾਨੀਆਂ ਪਈਆਂ, ਉਹਨੂੰ ਨਾ ਦਿਖਾ ਸਕੀਏ ਕਿਉਂਕਿ ਕੈਮਰਾ ਅਲਾਉਡ ਨਹੀਂ ਕਰਦੇ, ਅਲਾਓ ਨਹੀਂ ਕਰਦੇ ਹੈਗੇ। ਰਾਤ ਤਾਂ ਕੋਈ ਹੈ ਨਹੀਂ ਸੀਗਾ, ਇਸ ਲਈ ਮੈਂ ਬਣਾ ਲਈ। ਅਤੇ ਇਹ ਹੈ ਜੀ ਗੁਰਦੁਆਰਾ ਮੰਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ। ਅਤੇ ਆਪਾਂ ਰੱਖ ਲਈਏ ਗੱਡੀ 'ਚ ਸਮਾਨ, ਫਿਰ ਮਿਲਦੇ ਹਾਂ ਅੱਗੇ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੁਸੀਂ ਸਕਰੀਨਸ਼ੋਟ ਲੈ ਕੇ ਰੱਖ ਲਓ। ਬਾਕੀ ਮੈਂ ਇੱਕ ਅਲੱਗ ਤੋਂ ਫੋਟੋ ਸਾਂਝੀ ਕਰ ਦੂੰਗਾ ਇਹਦੀ। ਹਾਂਜੀ, ਇਹ ਸੀਗੇ ਮੰਡੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਹੁਣ ਤੁਹਾਨੂੰ ਦੱਸਦੇ ਹਾਂ ਇਹਦੇ ਸ਼ੋਰਟ 'ਚ ਇਤਿਹਾਸ ਬਾਰੇ ਕਿ ਜਦੋਂ ਮਹਾਰਾਜ ਵਿਸਾਖੀ ਦੇ ਮੌਕੇ 'ਤੇ ਰਿਵਾਲਸਰ ਉਹਨਾਂ ਨੇ ਇੱਥੇ ਰਹਿ ਕੇ ਇੱਕ ਮਹੀਨਾ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ। ਰਿਵਾਲਸਰ ਬਿਲਕੁਲ ਆਹ ਨਜ਼ਦੀਕ ਹੀ ਹੈ ਜਦੋਂ ਆਪਾਂ ਆ ਰਹੇ ਹੁੰਦੇ ਹਾਂ ਮੰਡੀ ਵਾਲੀ ਸਾਈਡ ਨੂੰ। ਫਿਰ ਉੱਥੇ ਮੰਡੀ ਦਾ ਜੋ ਰਾਜਾ ਸੀਗਾ ਸਿੱਧ ਸੈਨ, ਉਹਨੇ ਮਹਾਰਾਜ ਕੋਲ ਆਉਣਾ ਕੀਤਾ। ਮਹਾਰਾਜ ਕੋਲ ਆ ਕੇ ਉਹਨੇ ਸੋਨੇ ਚਾਂਦੀ ਕਾਫੀ ਕੁਛ ਉਪਹਾਰ ਲੈ ਕੇ ਆਇਆ। ਆ ਕੇ ਉਹਨਾਂ ਨੇ ਮਹਾਰਾਜ ਦੇ ਚਰਨ ਸਪਰਸ਼ ਕੀਤੇ, ਮਤਲਬ ਬਹੁਤ ਉਹਨਾਂ ਨੇ ਮਹਾਰਾਜ ਦਾ ਮਾਣ ਸਤਿਕਾਰ ਕੀਤਾ। ਅਤੇ ਫਿਰ ਉਸੇ ਹੀ ਰਾਜੇ ਨੇ, ਰਾਜਾ ਸਿੱਧ ਸੈਨ ਸੀਗਾ ਜੀ ਉਹ, ਉਹਨੇ ਮਹਾਰਾਜ ਨੂੰ ਮੰਡੀ ਪਧਾਰਨ ਦਾ ਨਿਯੋਤਾ ਦਿੱਤਾ ਕਿ ਮਹਾਰਾਜ ਤੁਸੀਂ ਇੱਕ ਵਾਰ ਮੰਡੀ ਜ਼ਰੂਰ ਆਓ ਸਾਡੇ ਕੋਲ। ਅਤੇ ਉਦੋਂ ਹੀ ਮਹਾਰਾਜ ਨੇ ਉਹਦਾ ਇੰਨਾ ਸਤਿਕਾਰ ਅਤੇ ਪਿਆਰ ਦੇਖ ਕੇ, ਜੋ ਕਿ ਉਦੋਂ ਉਹਨਾਂ ਦੇ ਮੁੱਖ ਵਾਕ 'ਚੋਂ ਇਹ ਚੀਜ਼ ਨਿਕਲੀ ਮੁਖ ਤੋਂ ਕਿ ਸਾਚ ਕਹੋ ਸੁਣ ਲਿਓ ਸਭੇ, ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ। ਇਹ ਉਸ ਸਮੇਂ ਦੀ ਜੋ ਗਾਥਾ ਸੀਗੀ, ਉਸ ਸੰਬੰਧ 'ਚ ਫਿਰ ਮਹਾਰਾਜ ਇੱਥੇ ਪਹੁੰਚੇ। ਉਹਨਾਂ ਨੇ ਸਿੰਘਾਂ ਨੂੰ ਪਹਿਲਾਂ ਜਾਣ ਦਾ ਉਦੇਸ਼ ਦਿੱਤਾ, ਫਿਰ ਉਹ ਆਪ ਮੁੜ ਕੇ ਉਰੇ ਠਹਿਰੇ ਅਤੇ ਇਸ ਸਥਾਨ 'ਤੇ ਫਿਰ ਉਹਨਾਂ ਨੇ ਆਪਣੇ ਜੋ ਕਿ ਨਿਸ਼ਾਨੀਆਂ ਉਹ ਮਹਾਰਾਜ ਨੇ ਜਿਹੜੇ ਕਿ ਉੱਥੇ ਰਾਜੇ ਸੀਗੇ ਜਿਨ੍ਹਾਂ ਨੇ ਬੁਲਾਇਆ ਸੀ ਉਹਨਾਂ ਨੂੰ, ਸਿੱਧ ਸੈਨ ਰਾਜਾ ਜੀ, ਉਹਨਾਂ ਨੂੰ ਉਹ ਨਿਸ਼ਾਨੀਆਂ ਭੇਟ ਕੀਤੀਆਂ, ਜਿਹਦੇ ਵਿੱਚ ਤੁਸੀਂ ਦੇਖ ਲਿਆ ਸਾਜ਼ ਹੈ, ਉਹ ਬੰਦੂਕ ਹੈ ਅਤੇ ਇੱਕ ਉਹਨਾਂ ਦਾ ਪਲੰਘ ਹੈ, ਇੱਕ ਦੋ ਚੀਜ਼ਾਂ ਹੋਰ ਵੀ ਹੈਗੀਆਂ ਨਾਲ। ਅਤੇ ਉਹ ਇਸ ਸੰਦਰਭ 'ਚ ਮਹਾਰਾਜ ਇੱਥੇ ਮੰਡੀ ਪਧਾਰੇ ਸੀਗੇ, ਉਸ ਸੰਦਰਭ 'ਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ, ਜੋ ਕਿ ਮੈਂ ਦਿਖਾਇਆ ਤੁਹਾਨੂੰ। ਅਤੇ ਲਓ ਤੁਸੀਂ ਇੱਕ ਵਾਰ ਚਾਰੇ ਪਾਸੇ ਦਾ ਵਿਊ ਚੈੱਕ ਕਰ ਲਓ। ਇਹ ਹੈ ਜੀ ਮੰਡੀ ਤੋਂ ਆਉਂਦਾ ਹੋਇਆ ਰਸਤਾ, ਮੰਡੀ ਸੁੰਦਰਨਗਰ ਤੋਂ ਇਸ ਸਾਈਡ ਨੂੰ ਜਾਂਦੇ ਆ ਉੱਪਰ ਅੱਗੇ ਮਨਾਲੀ, ਮਨੀਕਰਨ ਸਾਹਿਬ, ਇਹ ਸਾਰਾ ਇਹ ਰੋਡ ਚੱਲ ਗਿਆ ਜਿਵੇਂ ਤੁਸੀਂ ਦੇਖ ਰਹੇ ਹੋ ਜਾਂਦੇ। ਇਹ ਬਿਲਕੁਲ ਮੇਨ ਰੋਡ 'ਤੇ ਜੋ ਅੱਜ ਦੇ ਟਾਈਮ 'ਤੇ ਹੈਗਾ। ਬਾਕੀ ਅੱਗੇ ਨੂੰ ਜਿਵੇਂ ਉੱਥੇ ਸੁੰਦਰ ਨਗਰ ਤੋਂ ਵੀ ਬਾਈਪਾਸ ਕੱਢ ਰਹੇ ਹੈ, ਇੱਥੇ ਦਾ ਵੀ ਕੁਛ ਪਤਾ ਨਹੀਂ ਕਿ ਨਿਆ ਰੋਡ ਕੋਈ ਬਣਦਾ ਹੋਵੇ, ਲੇਕਿਨ ਫਿਲਹਾਲ ਜਿਹੜਾ ਮੇਨ ਹਾਈਵੇ ਹੈ ਮੰਡੀ ਤੋਂ ਮਨੀਕਰਨ ਸਾਹਿਬ ਮਨਾਲੀ, ਉਹ ਇਹੀ ਹੈ। ਉਹਦੇ ਬਿਲਕੁਲ ਕੰਢੇ 'ਤੇ ਵਸਿਆ ਹੋਇਆ ਗੁਰਦੁਆਰਾ ਸਾਹਿਬ ਇਹ। ਇਤਿਹਾਸ ਮੈਂ ਤੁਹਾਨੂੰ ਦੱਸਤਾ ਇਹਦਾ। ਅਤੇ ਮਿਲਦੇ ਹਾਂ ਜੀ ਫਿਰ ਅੱਗੇ ਦੂਜੀ ਵੀਡੀਓ 'ਚ। ਆਪਾਂ ਇੱਕ ਸੀਰੀਜ਼ ਟਾਈਪ ਬਣਾ ਲਾਂਗੇ, ਕਿਉਂਕਿ ਦੋ ਤਿੰਨ ਵੀਡੀਓ ਬਣ ਜਾਣੀਆਂ ਇਹਦੀਆਂ। ਬਾਕੀ ਆਪਾਂ ਤੁਹਾਨੂੰ ਨੈਕਸਟ ਪਾਰਟ 'ਚ ਦੱਸਦੇ ਹਾਂ, ਅਗਲੇ ਵਲੋਗ 'ਚ ਦੱਸਦੇ ਹਾਂ ਅਗਲੇ ਦਰਸ਼ਨ। ਹਾਂਜੀ, ਇੱਕ ਇਨਫੋਰਮੇਸ਼ਨ ਹੋਰ ਮੈਂ ਸਾਂਝੀ ਕਰਨੀ ਸੀ ਕਿ ਆ ਗੁਰਦੁਆਰਾ ਸਾਹਿਬ ਮੰਡੀ ਅਤੇ ਇਹਦੇ ਸਾਹਮਣੇ ਨਾ ਪਹਾੜੀ 'ਤੇ ਇੱਕ ਪਹਾੜੀ ਵੀ ਕਿਉਂ ਇਹ ਜਿਹੜੀ ਚੱਲ ਰਹੀ ਹੈ ਰਿਵਰ ਬਿਆਸ, ਇਹਦੇ ਵਿੱਚ ਬੜੀ ਜੀ ਇੱਕ ਨੜ ਹੈ, ਪੱਥਰ ਹੈ, ਉਹਦੇ 'ਤੇ ਲਾਇਆ ਹੋਇਆ ਨਿਸ਼ਾਨ ਸਾਹਿਬ ਅਤੇ ਨਾਲ ਕੁਛ ਲਿਖਿਆ। ਮੈਂ ਕੋਸ਼ਿਸ਼ ਕਰਦਾ ਜਾ ਕੇ ਇੱਦੋਂ ਕੀ ਲਿਖਿਆ ਇਹਦੇ 'ਤੇ ਪੜ੍ਹ ਕੇ ਤੁਹਾਡੇ ਨਾਲ ਸਾਂਝਾ ਕਰਾਂ। ਬਿਲਕੁਲ ਖੱਡ 'ਚ ਹੈ ਇਹ। ਅਤੇ ਹਾਂ, ਮੈਨੂੰ ਇੱਕ ਵਾਰੀ ਪਹਿਲਾਂ ਯਾਦ ਵੀ ਸੀਗਾ, ਮੈਂ ਪੁੱਛਿਆ ਸੀ ਕਿਸੇ ਸੇ ਵੀ ਹੈ ਕੀ ਚੀਜ਼ ਹੈ, ਹੁਣ ਇਸ ਟਾਈਮ ਮੈਨੂੰ ਦਿਮਾਗ 'ਚ ਨਹੀਂ ਆ ਰਿਹਾ। ਕੋਈ ਨਹੀਂ, ਮੈਂ ਐਡ ਕਰੂੰਗਾ ਇਹ ਜ਼ਰੂਰ ਚੀਜ਼ ਅਤੇ ਫਿਰ ਦੱਸੂੰਗਾ। ਬਾਕੀ ਇਹ ਤਾਂ ਆਪਣਾ ਤੀਜਾ ਦਿਨ ਸੀਗਾ। ਆਪਾਂ ਪਹਿਲੇ ਆ ਲਏ ਸੀ ਇੱਥੇ ਪਰਸੋਂ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ, ਅਤੇ ਆਹ ਵੀ ਚੀਜ਼ ਰਹਿ ਗਈ ਸੀ ਅਤੇ ਰਾਤ ਵੀ ਆਉਂਦੇ ਆਉਂਦੇ ਕਾਫੀ ਲੇਟ ਹੋ ਗਏ ਵਾਪਸ, ਫਿਰ ਇੱਥੇ ਸਟੇਅ ਕੀਤਾ। ਨਾਲ ਇੱਕ ਆਹ ਚੀਜ਼ ਰਹਿੰਦੀ ਸੀ, ਇਹ ਜਾ ਕੇ ਮੈਂ ਕਿਹਾ ਮੈਂ ਸ਼ੇਅਰ ਕਰੂੰਗਾ ਜ਼ਰੂਰ। ਅਤੇ ਬਾਕੀ ਤੁਹਾਨੂੰ ਦਿਖਾਉਂਦਾ ਮੈਂ ਮਾਤਾ ਜੀ, ਇਹ ਹੈ ਮਾਤਾ ਜੀ ਅਤੇ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ। ਤੇ ਚਲੇ ਜਾਓ ਤਾਂ ਮੰਮੀ ਆ ਜਾਓ। ਅਤੇ ਬਾਕੀ ਮੈਂ ਜਾ ਕੇ ਨੀਚੇ ਇੱਕ ਸ਼ੋਟ ਲੈ ਲਵਾਂ ਉਹਦਾ, ਇਸੇ ਵਾਸਤੇ ਮੈਂ ਸਪੈਸ਼ਲ ਰੁਕ ਵੀ ਗਿਆ ਸੀ। ਇੱਕ ਵੈਸੇ ਵੀ ਰਾਤ ਹੋ ਗਈ ਸੀ ਇੱਧਰ, ਤਾਂ ਮੈਂ ਰੁਕ ਗਿਆ ਸੀ। ਓਕੇ।
ਹਾਂਜੀ, ਇਹ ਆ ਗਏ ਆਪਾਂ ਨੀਚੇ, ਉਹ ਹੈ ਗੁਰਦੁਆਰਾ ਸਾਹਿਬ ਉੱਪਰ। ਤੇ ਜਿੱਥੇ ਮੈਂ ਤੁਹਾਨੂੰ ਕੀਤੀ ਸੀ ਗੱਲ, ਮੈਂ ਕਿਹਾ ਇੱਕ ਬੜੀ ਜਿਹੀ ਨੜ ਹੈ, ਦੇਖਦੇ ਹਾਂ ਕਿਸ ਚੀਜ਼ ਦੀ ਹੈ। ਝੰਡਾ ਲੱਗਿਆ ਹੈ ਉਰੇ, ਨਿਸ਼ਾਨ ਸਾਹਿਬ। ਤੇ ਜਾਣਾ ਪੋਸੀਬਲ ਮੈਨੂੰ ਲੱਗਦਾ ਹੈ ਨਹੀਂ, ਬਟ ਦੇਖਦੇ ਹਾਂ। ਰਸਤੇ ਤੁਸੀਂ ਦੇਖ ਲਓ ਕਿਹੋ ਜਿਹੇ ਹੈ। ਉਹ ਵਾਲੀ ਹਾਈਟ ਤੋਂ ਉਤਰੇ ਆਪਾਂ। ਇੱਥੇ ਤਾਂ ਜਿਹੜਾ ਕਹਿ ਦਿੰਦਾ ਹੀ ਹੈ। ਚਲੋ ਫਿਰ ਵੀ ਥੱਲੇ ਤੱਕ ਗਲੀ ਗੁਰਦੁਆਰਾ ਨੇ ਪਵਾਈ ਹੋਈ, ਤੁਸੀਂ ਆ ਸਕਦੇ ਹੋ ਜਦ ਵਾਟਰ ਲੈਵਲ ਘੱਟ ਹੋਵੇ ਥੋੜ੍ਹਾ ਜਿਹਾ। ਠੰਡਾ ਉੱਥੇ ਵੀ ਬਣਾਇਆ ਵਾ ਥੱਲੇ ਹੈ, ਪਾਣੀ ਵਧੀਆ ਵਾ ਥੋੜ੍ਹਾ ਜਿਹਾ। ਇਹ ਮੈਂ ਥੋੜ੍ਹਾ ਬ੍ਰੇਕ ਲੈਂਦਾ, ਅੱਗੇ ਦਿਖਾਉਂਦਾ। ਇਹ ਹੈ ਜੀ ਉਹ, ਇਹਦੇ 'ਤੇ ਜਿੰਨਾ ਕੁ ਮੇਰੇ 'ਤੇ ਪੜ੍ਹ ਹੋਇਆ, ਦੂਰ ਹੈ ਆ ਪਾਣੀ ਥੋੜ੍ਹਾ ਜਿਹਾ ਇੱਥੋਂ ਜ਼ਿਆਦਾ ਹੈ ਤੇ ਨਿਕਲਿਆ ਨਹੀਂ ਜਾ ਸਕਦਾ ਅੱਗੇ। ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਥੇ ਆਏ ਸੀਗੇ ਰਾਜੇ ਕੋਲ ਠਹਿਰਨ ਵਾਸਤੇ, ਜਦੋਂ ਉਹਨਾਂ ਦੀ ਰਿਕੁਐਸਟ 'ਤੇ, ਤਾਂ ਫਿਰ ਉਹਨਾਂ ਨੇ ਇੱਕ ਰਿਵਾਲਵਰ ਮੰਗਾ ਕੇ ਜਦੋਂ ਨਿਸ਼ਾਨੇ ਲਾ ਰਹੇ ਸੀ ਨਾ, ਤੇ ਜਦੋਂ ਗੁਰੂ ਮਹਾਰਾਜ ਨੇ ਸਾਹਮਣੇ ਲਾਇਆ ਤੇ ਨਿਸ਼ਾਨੇ ਲਾ ਰਹੇ ਸੀ, ਤੇ ਉੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਲਾਇਆ ਉਹਦੇ ਸਾਹਮਣੇ ਜੋ ਟਾਰਗੇਟ ਸੀਗਾ, ਤੇ ਉਦੋਂ ਜਿਹੜੇ ਇੱਥੇ ਰਾਜੇ ਸੀਗੇ ਉਹਨਾਂ ਨੇ ਕਿਹਾ ਵੀ ਮਹਾਰਾਜ ਵੀ ਹਾਂਡੀ ਪੇ ਤੋ ਲੱਗਿਆ ਨਹੀਂ, ਜਿਸੇ ਹਿੰਦੀ ਬੋਲਤੇ ਥੇ। ਤੇ ਉਹ ਕਹਿੰਦੇ, "जैसी बची ये हांडी, वैसे बचेगी ये मंडी।" ਮੰਡੀ मतलब, ठीक है, मंडी को जो लूटेंगे, मंडी को जब लूटेंगे तो आसमानी गोले छूटेंगे। ਮਤਲਬ ਉਹਨਾਂ ਨੇ ਵਰ ਦਿੱਤਾ ਵਾ ਇਹਨਾਂ ਨੂੰ ਵੀ ਇਹ ਮੰਡੀ ਦਾ ਕੋਈ ਕੁਛ ਵਿਗਾੜ ਨਹੀਂ ਸਕਦਾ, ਇਹ ਬਚੀ ਰਹੂਗੀ ਤੇ ਨਾ ਕੋਈ ਹੜ੍ਹ ਦੇ ਚੱਕਰਾਂ 'ਚ ਤੇ ਨਾ ਹੀ ਕੋਈ ਵੈਸੇ ਉਹਨਾਂ ਟਾਈਮਾਂ 'ਚ ਜਦੋਂ ਲੁੱਟਾਂ ਖੋਹਾਂ ਜਾਂ ਮਤਲਬ ਕਹਿਣ ਦਾ ਵੀ ਇਹ ਕਿਸੇ ਵੀ ਟਾਈਪ ਦੀ ਲੁੱਟ ਖੋਹ ਜਾਂ ਉਹਨਾਂ ਟਾਈਮਾਂ ਤੋਂ ਜੋ ਲੜਾਈਆਂ ਰਾਜਿਆਂ ਤੇ ਹੁੰਦੀਆਂ ਸੀਗੀਆਂ ਆਪਸ 'ਚ, ਵੀ ਵੈਸੇ ਹੀ ਤੇਰੀ ਇਹ ਮੰਡੀ ਬਚੀ ਰਹੇਗੀ। ਠੀਕ ਹੈ, ਜਬ ਸਾਹਮਣੇ ਜਿਵੇਂ ਕਿ ਲਿਖਿਆ ਔਰ ਲਿਖਾ ਹੈ, "जो मंडी को लूटेंगे, आसमानी गोले छूटेंगे।" ਕਹਿਣ ਦਾ ਭਾਵ ਉਹਨਾਂ ਨੇ ਬਚਨ ਕੀਤਾ ਸੀਗਾ ਰਾਜੇ ਨਾਲ। ਇਹੀ ਉਹ ਸਥਾਨ ਹੈ ਜੀ ਜਿਹਦੀ ਫਿਰ ਮੈਂ ਗੱਲ ਕਰਦਾ ਸੀ। ਤੇ ਚਲੋ।
ਹਾਂਜੀ, ਇਹ ਸੀਗੇ ਜੀ ਦਰਸ਼ਨ ਦੀਦਾਰੇ ਇਸ ਸਥਾਨ ਦੇ ਤੇ ਗੁਰਦੁਆਰਾ ਸਾਹਿਬ ਦੇ। ਤੇ ਫਿਰ ਮਿਲਾਂਗੇ ਜੀ ਅਗਲੀ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।